ਉਹਨਾਂ ਕਾ ਦੋ ਮਿੰਟ ਹੀ ਦੇ ਦਿਓ ਸਾਨੂੰ।
ਆ ਮੇਰੇ ਸਾਹਮਣੇ ਕੁੱਟ, ਆ ਕੁੱਟ ਉਹਨੂੰ ਸਾਹਮਣੇ।
ਕੱਲੇ ਨੂੰ ਕੁੱਟेंਗੇ ਨਾ, ਹੁਣ ਹੀ ਦੱਸਾਂਗੇ ਕਿਵੇਂ ਕੁੱਟੀ ਦੇ ਆ। ਇਹਨਾਂ ਇੱਕ ਤਾਂ ਲੋਕਾਂ ਨੂੰ ਫ੍ਰੀ ਢਾਉਣੇ ਆ,
ਬਾਈ ਜੀ, ਕੀ ਹੋਇਆ ਕਿ ਮੀਡੀਆ ਤੋਂ ਆਈ?
ਇਹ ਯਾਰ ਸਾਡਾ
ਕੀ ਹੋਇਆ
ਠੇਕਾ ਲਿਆ।
ਫ੍ਰੀ ਜਨਾਨੀਆਂ ਢੋਣੇ ਅਸੀਂ, ਤਾਂ ਵੀ ਸਾਡੇ ਲੋਕ ਗਲ ਪੈਂਦੇ ਯਾਰ।
ਕੀ ਹੋਇਆ ਕੀ ਕਿੱਥੋਂ ਜਾ ਰਹੇ, ਕੀ ਹੋਇਆ ਕੀ, ਕਿੱਥੇ ਹੋਇਆ
ਇਹ ਮਲੋਟ ਤੋਂ ਗੱਡੀ ਆ ਰਹੀ ਸੀ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਬਾਈ ਜੀ, ਕੋਈ ਗੱਲ ਨਹੀਂ ਹੋਈ। ਮਲੋਟ ਤੋਂ ਮਲੋਟ ਤੋਂ ਬੱਸ ਆ ਰਹੀ ਸੀਗੀ ਪੀਆਰਟੀਸੀ ਦੀ, ਸਾਡੀ ਛਿਆਲੀ ਬੱਸ, ਬਾਈ ਨੰਬਰ ਬੱਸ ਸੀਗੀ, ਠੀਕ ਹੈ।
ਜੀ?
ਕੁੜੀ ਨੇ ਫੋਨ ਕਰਕੇ, ਸਿਰਫ ਕਾਊਂਟਰ ਤੇ ਗੱਡੀ ਲੱਗੀ ਨਹੀਂ ਸੀ, ਸਾਈਡ ਤੇ ਸੀਗੀ ਬੱਸ ਖੜੀ। ਉਹਨੇ ਕਿਹਾ ਵੀ ਵੀਰੇ ਕੋਈ ਗੱਲ ਨਹੀਂ, ਕਾਊਂਟਰ ਤੇ ਲੱਗ ਜਾਣਗੇ, ਤੁਸੀਂ ਉਦੋਂ ਚੜ੍ਹ ਜਾਓ। ਇੰਨੀ ਗੱਲ ਕਹੀ ਹੈ। ਜਦੋਂ ਬੱਸ ਗਿੱਦੜਬਾਹੇ ਪਹੁੰਚੀ ਹੈ, ਠੀਕ ਹੈ, ਉਹਨੇ ਇੱਕ- ਉਹਦੀ ਮੁੰਡੇ ਚਾਰ ਪੰਜ ਮੁੰਡੇ ਆਏ ਆ ਬਾਰੀ ਦੇ ਵਿ- ਵਿੱਚ, ਤੇ ਉਹਨੇ ਕਿਹਾ ਵੀ ਹਾਂ ਜੀ, ਕਹਿੰਦੇ ਦੱਸੋ ਕੀ ਗੱਲ ਹੈ?
ਉਹਨੇ ਫੋਨ ਕਰਿਆ ਮੁੰਡਿਆਂ ਨੂੰ, ਅੱਠ ਮੁੰਡੇ ਆਏ ਆ। ਉਹਨੇ ਕਿਹਾ ਵੀ ਅੱਠਾਂ ਨੂੰ ਬੰਦਾ ਬੁਲਾ ਲਾ ਜਿੰਨੇ ਜਿਹੜੇ ਮੁੰਡੇ ਹੈਗੇ ਆ।
ਕਹਿੰਦੇ ਤੁਸੀਂ ਥੱਲੇ ਆਓ। ਕਹਿੰਦੇ ਦੱਸ ਦਿਓ ਗੱਲ ਕੀ ਹੈ। ਜਦੋਂ ਉਹ ਥੱਲੇ ਕੰਡਕਟਰ ਉਤਰੇ ਉਤਰਿਆ, ਉਹਦੀ ਉਹਨਾਂ ਨੇ ਸਿਰ 'ਚ ਰਾੜ ਮਾਰੀ, ਦੋ ਤਿੰਨ ਰਾੜਾਂ ਮਾਰੀਆਂ ਉਹਦੇ।
ਮੈਂ ਤੁਹਾਨੂੰ ਦੱਸ,
ਹਸਪੀਟਲ ਜਾ ਕੇ ਦੇਖ ਲਓ, ਅੱਠ ਤੋਂ ਨੌ ਟਾਂਕੇ ਲੱਗੇ,
ਐਸ ਤਾਂ ਸਿਰ ਪਾੜਿਆ ਹੋਇਆ ਉਹਦਾ।
ਲੋਕਾਂ ਦੇ ਕਹਿਣ ਮੁਤਾਬਕ ਕੁੜੀ ਨੂੰ ਕੱਲ ਕੋਈ ਚੜਾਇਆ ਨਹੀਂ ਗਿਆ, ਮਤਲਬ ਇਹ ਵੀ ਕੋਈ ਗੱਲ ਹੈਗੀ ਹੈ?
ਸਿਰ ਪਾਟਿਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਕਿੱਥੋਂ? ਇੱਕ ਮਿੰਟ, ਪਬਲਿਕ ਦੇ ਵਿੱਚ ਦੱਸੋ ਕਿਹੜੀ ਬੱਸ ਦੇ ਵਿੱਚ ਅੱਸੀ ਨੱਬੇ ਸੌ ਡੇਢ ਸੌ
ਇੱਥੋਂ ਇੱਥੋਂ ਮਤਲਬ
ਆਹ ਕੁੜੀਆਂ ਸਵਾਰੀਆਂ ਬੈਠੀਆਂ, ਸਾਡਾ ਬੰਦਾ ਕੋਈ
ਸਵਾਰੀ ਨਹੀਂ ਹੁੰਦੀ?
ਉਸੇ ਕੁ-
ਵੀ
ਕਿਉਂ ਨਹੀਂ ਚੜਾਏਗੀ?
ਉਸੇ ਕੁੜੀ ਨੂੰ ਕਹਿ ਰਹੇ ਆ।
ਗਲਤ ਡਿਪੈਂਡ ਕਰਦਾ ਸਾਨੂੰ ਦੱਸੋ।
ਕਿਹੜੀ ਕੁੜੀ ਨੂੰ ਲਿਆਓ, ਕੁੜੀ ਨੂੰ ਪੁੱਛੋ ਕਿਉਂ, ਤੈਨੂੰ ਦੱਸ ਕਿਉਂ ਨਹੀਂ ਚੜਾਇਆ?
ਕੋਈ ਬੰਦਾ ਕਹਦੇ ਸਾਨੂੰ ਡਿਪੈਂਡ ਕਰਿਆ ਸਾਨੂੰ।
ਜਿਹੜਾ ਪਾਊਗਾ ਲਿਆਉਂਦਾ ਸੀ।
ਕਿੰਨੇ ਕ ਬੰਦੇ ਸੀ ਬਾਈ ਜੀ ਇਹ? ਇਹ ਬੰਦੇ ਕੁੱਲ ਬੰਦੇ ਕੁੱਲ ਕਿੰਨੇ ਗਏ ਸੀ ਜਿਹੜੇ?
ਬੱਸ ਬੱਸਾਂ ਅੱਗੇ ਖਾਲੀ ਭਰੀਆਂ ਹੀ ਨੇ, ਡੇਢ ਡੇਢ ਸੌ ਸਵਾਰੀ ਬੱਸ ਦੇ ਵਿੱਚ ਹੁੰਦੀ ਹੈ।
ਅੱਠ ਬੰਦੇ ਜੀ, ਅੱਠ।
ਕਿੱਥੋਂ ਦੇ, ਕੋਈ ਪਛਾਣ ਚਾਹੀ?
ਉਹ ਗੁਰੂ ਸਰ ਦੇ ਆ, ਗੁਰੂ ਸਰ ਦੇ ਬੰਦੇ ਆ, ਗੁਰੂ ਸਰ ਦੇ
ਸ਼ਿਕਾਇਤ ਕਰ ਸਕਦੇ ਆਪਾਂ।
ਆਨਲਾਈਨ
ਗੱਲ,
ਤੇ ਲੜਕੀ ਕਿੱਥੋਂ ਦੀ ਸੀ ਬਾਈ ਜੀ?
ਬੱਸ ਦੇ ਵਿੱਚ ਨਹੀਂ ਚੜਾਇਆ ਗਿਆ।
ਗੁਰੂ ਸਰ ਦੀ ਕੁੜੀ ਹੈ।
ਤੁਸੀਂ ਆਨਲਾਈਨ ਸ਼ਿਕਾਇਤ ਕਰੋ, ਬੱਸ ਦੇ ਵਿੱਚ ਨਹੀਂ ਚੜਾਇਆ ਗਿਆ। ਇਹ ਥੋੜਾ ਕਿ ਤੁਸੀਂ ਸਿਰ ਪਾੜਨਾ। ਆ- ਅਸੀਂ ਕਹਿੰਦੇ ਅਸੀਂ ਕਹਿੰਦੇ ਧੀ ਪੁੱਤ ਨਹੀਂ ਇੱਥੇ ਨੌਕਰੀ
ਅਗਲਾ ਐਕਸ਼ਨ ਕੀ ਰਹੂਗਾ ਬਾਈ ਜੀ ਤੁਹਾਡਾ?
ਅਗਲਾ ਐਕਸ਼ਨ
ਕਰਦੇ, ਸੇਵਾ ਕਰਦੇ ਹਾਂ ਅਸੀਂ, ਕੋਈ ਉਹ ਨਹੀਂਗਾ।
ਕਿੰਨਾ ਚਿਰ ਜਾਮ ਜਾਮ ਕਿੰਨਾ ਚਿਰ
ਅਗਲਾ ਐਕਸ਼ਨ ਕੀ ਰਹੂਗਾ ਬਾਈ ਜੀ ਤੁਹਾਡਾ?
ਅਸੀਂ ਸੇਵਾ ਕਰਦੇ ਅਸੀਂ। ਅਗਲਾ ਐਕਸ਼ਨ, ਉਹਨਾਂ ਨੂੰ ਜਿੰਨਾ ਚਿਰ ਉੱਥੇ ਬੁਲਾਇਆ ਨਹੀਂ ਜਾਂਦਾ, ਅਰੈਸਟ ਨਹੀਂ ਕੀਤਾ ਜਾਂਦਾ, ਓਨਾ ਚਿਰ ਬਿ- ਬਿਲਕੁਲ ਜਾਮ ਨਹੀਂ ਖੁੱਲਦਾ।
ਪਰਚਾ ਨਹੀਂ ਕੱਟਿਆ ਜਾਂਦਾ,
ਪਰਚਾ ਕਟਾਵਾਂਗੇ, ਠੀਕ ਹੈ, ਓਨਾ ਚਿਰ ਕੋਈ ਜਾਮ ਨਹੀਂ ਖੁੱਲਦਾ।
ਸਾਰਿਆਂ ਦੇ ਸਾਰਿਆਂ ਦੇ ਪਰਚਾ ਕੱਟਣਾ।
ਹਾਂਜੀ, ਧੰਨਵਾਦ ਜੀ।
ਸੱਟ ਕਿੰਨੇ ਕੇ ਬੰਦੇ ਦੇ ਸੱਟ ਕਿੰਨੇ ਕੇ ਬੰਦੇ ਦੇ?
ਹੈ ਜੀ, ਸੱਟ ਸਿਰ ਪਟ ਗਿਆ ਜੀ।
ਮ- ਐਸ ਤਾਂ ਸਿਰ ਪਾੜ ਗਿਆ ਬਾਈ ਜੀ।
ਦੱਸੋ, ਅਸੀਂ ਸਿਰ।
ਕੀ ਕਹਿਣਾ ਚਾਹੋਗੇ ਜਿਹੜੇ ਘਾਇਲ ਹੋਇਆ ਤੇ?
ਅੱਜ ਇੱਕ ਪੀਆਰਟੀਸੀ ਬੱਸ ਜਿਹੜੀ ਹੈਗੀ ਹੈ ਮਲੋਟ ਤੋਂ ਬਠਿੰਡੇ ਵੱਲ ਨੂੰ ਜਾ ਰਹੀ ਸੀਗੀ, ਜਿਹਦੇ ਕੰਡਕਟਰ ਗੁਰਵਿੰਦਰ ਸਿੰਘ ਸਨ of Sukhpal Singh ਵਾਸੀ ਫੁੱਲੂ ਖੇੜਾ ਜਿਹੜਾ ਹੈਗਾ ਨੇ, ਉਹ ਬੱਸ ਦੇ ਵਿੱਚ ਹੈਗੇ ਸੀ ਤੇ ਜਿੱਥੇ ਇੱਕ ਲੜਕੀ ਜਿਹੜੀ ਹੈਗੀ ਹੈ ਤੇ ਨਾਲ ਇੱਕ ਲੜਕੀ ਹੋਰ ਸੀ ਤੇ ਇੱਕ ਲੜਕਾ ਸੀਗਾ, ਉਹਨਾਂ ਦੀ ਇਹਨਾਂ ਦੇ ਨਾਲ ਕਿਤੇ ਬਹਿਸ ਹੋ ਗਈ ਤੇ ਜਿਹਦੇ ਵਿੱਚ ਗੁਰਵਿੰਦਰ ਸਿੰਘ ਇੰਜਰਡ ਹੋਏ ਆ, ਜਿਨ੍ਹਾਂ ਨੂੰ ਸਿਵਲ ਹਸਪੀਟਲ ਗਿੱਦੜਬਾਹਾ ਦੇ ਵਿੱਚ ਐਡਮਿਟ ਕਰਵਾਇਆ ਗਿਆ ਹੈਗਾ, ਜਿਨ੍ਹਾਂ ਦੀ ਸਟੇਟਮੈਂਟ ਲੈ ਕੇ ਜਿਹੜੀ ਅਗਲੀ ਕਾਰਵਾਈ ਕੀਤੀ ਜਾਵੇਗੀ ਤੇ ਜਿਹੜੇ ਦੋਸ਼ੀਆਂ ਦੀ ਅਰੈਸਟ ਪਾਈ ਜਾਊਗੀ।
ਕਿੰਨੇ ਕੁ ਬੰਦੇ ਦੱਸੇ ਜਾ ਰਹੇ ਜਿਹੜੇ ਸੀ ਔਰ ਕਾਹਦੇ ਨਾਲ ਹਮਲਾ ਕੀਤਾ ਜੀ?
ਅ, ਅ, ਜਿਹੜਾ ਹੈਗਾ ਕੜਾ ਵਗੈਰਾ ਮਾਰਿਆ ਗਿਆ ਇਹਨਾਂ ਦੇ ਸਿਰ ਦੇ ਵਿੱਚ, ਜਿਹੜਾ ਇਹਨਾਂ ਨੇ ਦੱਸਿਆ ਹੈਗਾ। ਬਾਕੀ ਇਹਨਾਂ ਦੇ ਜਿਵੇਂ ਬਿਆਨ ਲਿਖਾਉਣਗੇ ਜੀ, ਉੱਦਾਂ ਹੀ ਕਾਰਵਾਈ ਕੀਤੀ ਜਾਏਗੀ।
ਦੋਸ਼ੀ ਵੀ ਦੱਸੀ ਕਿੰਨੇ ਕੁ ਸੀ ਕੋਈ?
ਅ, ਹਜੇ ਬਿਆਨ ਬਿਆਨ ਲਿਖੇ ਜਾ ਰਹੇ ਨੇ, ਅੱਗੇ ਬਿਆਨਾਂ ਦੇ ਆਧਾਰ ਤੇ ਜਿੰਨੇ ਵੀ ਦੋਸ਼ੀਆਂ ਦਾ ਨਾਮ ਵਗੈਰਾ ਲਿਖਾਉਣਗੇ ਜੀ, ਉਹ ਬਣਦੀ ਕਾਰਵਾਈ ਕੀਤੀ ਜਾਊਗੀ।